ਮੰਮੀ ਜੀ, ਤੁਹਾਨੂੰ ਦੱਸਿਆ ਤਾਂ ਇਹ ਸੀ ਰੁਪਾਲੀ। ਆਜੋ ਜੀ, ਬੈਠੋ।
ਗੱਲ ਬਾਈ ਮੈਂ ਬਾਅਦ ਚ ਕਹਿਣ ਲੱਗਾ ਸੀ, ਉਹ ਗੱਲ ਮੈਂ ਹੁਣ ਕਹਿਣ ਲੱਗਾ ਕਿ ਬਾਈ ਜੇ ਤੁਸੀਂ ਇਹਨਾਂ ਵਿਆਹ ਕਰਾਉਣਾ ਵਾ ਤੇ ਮੈਂ ਬਾਈ ਆਪਣਾ ਪਰਿਵਾਰ ਲੈ ਕੇ ਅਲੱਗ ਰਹਿ ਜਾਣਾ।
ਦੇਖ, ਤੈਨੂੰ ਕੋਈ ਕੁਛ ਨਹੀਂ ਕਹਿ ਰਿਹਾ, ਤੂੰ ਨਾ ਆਪਣਾ ਚੁੱਪ ਕਰਕੇ ਬੈਠ। ਜੇ ਉਹਦਾ ਘਰ ਵਸਦਾ ਹੈ ਨਾ ਤਾਂ ਵਸ ਲੈਣ ਦੇ।
ਜਦੋਂ ਦੀ ਰਹਿਮਤ ਹੋਈ ਹੈ ਨਾ, ਉਦੋਂ ਮੈਨੂੰ ਪਾਪਾ ਨੇ ਬੁਲਾਣਾ ਹੀ ਛੱਡਤਾ।
ਆਹ ਚੀਜ਼ ਡੈਡੀ ਲੈ ਕੇ ਆਏ ਨੇ, ਰੋਜ਼ ਮੈਨੂੰ ਸਕੂਲ ਜਾਂਦੀ ਨੂੰ ਦਸ ਰੁਪਏ ਵੀ ਦਿੰਦੇ ਨੇ।
Oh my goodness, she's my sister.
ਤੀਜਾ ਗੇੜਾ ਤੇਰਾ ਇਹ ਦੁੱਧ ਵਾਲਾ। ਦੋ ਕਿਲੋ ਮੰਗਾਈ ਦਾ ਤੇ ਦੋ ਦੋ ਦਿਨ ਸਾਰ ਲੈਨੇ ਆ, ਪਰ ਜਿਸ ਦਿਨ ਦੀ ਤੂੰ ਆਈ ਆ ਨਾ, ਚਾਰ ਚਾਰ ਕਿਲੋ ਦੁੱਧ ਲੱਗਦਾ।
ਭਾਬੀ, ਮੈਂ ਕਿਹੜਾ ਸਾਰਾ ਦੁੱਧ ਪੀ ਜਾਨੀ ਆ? ਮੇਰੀਆਂ ਦੋ ਧੀਆਂ ਨੇ, ਉਹਨਾਂ ਨੂੰ ਭੁੱਖ ਲੱਗੂਗੀ, ਮੈਂ ਤਾਂ ਦੁੱਧ ਦਊਂਗੀ ਨਾ।
ਇਹੀ ਤਾਂ ਪੰਗਾ, ਤੇਰੇ ਦੋ ਧੀਆਂ ਨੇ ਨਾ। ਜੇ ਰੱਬ ਮੁੰਡਾ ਦੇ ਦਿੰਦਾ ਤਾਂ ਸੌਖਾ ਹੀ ਹੋ ਜਾਣਾ ਸੀ।
ਭਾਬੀ, ਤੁਹਾਨੂੰ ਕਿੰਨਾ ਮਜ਼ਾ ਆਉਂਦਾ ਨਾ ਮੈਨੂੰ ਦੁਖੀ ਕਰਕੇ। ਅੱਗੇ ਮੈਂ ਸਹੁਰਿਆਂ ਤੋਂ ਦੁਖੀ ਆ, ਇੱਕ ਤੁਸੀਂ ਤੰਗ ਕੀਤਾ ਹੋਇਆ।
ਦੇਖ ਤਾਂ ਕਿੱਡੀ ਚਲਾਕ ਆ, ਕਹਿੰਦੀ ਤੰਗ ਕੀਤਾ ਹੋਇਆ। ਤੰਗ ਅਸੀਂ ਨਹੀਂ ਕੀਤਾ, ਤੰਗ ਤਾਂ ਤੈਂ ਸਾਨੂੰ ਉਸ ਦਿਨ ਦਾ ਕੀਤਾ ਜਿਸ ਦਿਨ ਇੱਥੇ ਆਈ ਆ।
ਭਾਬੀ, ਇੱਕ ਪੇਕਾ ਹੀ ਘਰ ਏਦਾਂ ਦਾ ਹੈ, ਧੀ ਜਿੰਨੀ ਮਰਜ਼ੀ ਦੁਖੀ ਹੋਵੇ, ਉਹਨੂੰ ਆਖਿਰ ਪੇਕੇ ਹੀ ਸਾਂਭਦੇ ਨੇ।
ਦੇਖ ਕਿਰਨ, ਆਪਣਾ ਨਾ ਹੱਲ ਕੱਢ ਕੋਈ, ਉਧਰ ਨਾ ਬਸਣ ਬਾਰੇ ਸੋਚ। ਆਏ ਇੱਥੇ ਕਿੰਨੀ ਕੁ ਦੇਰ ਬੈਠੀ ਰਵੇਂਗੀ ਤੂੰ?
ਆ ਜਾਓ, ਛੱਡਿਓ, ਉੱਥੇ ਮੈਂ ਰਹਿ ਲੈਂਦੀ ਹਾਂ, ਪਰ ਉੱਥੇ ਨਰਕ 'ਚ ਮੈਨੂੰ ਕਿਸੇ ਨੇ ਨਹੀਂ ਸਾਂਭਣਾ।
ਕਮਲੀਏ, ਜੇ ਸਹੁਰੇ ਵਾਲੇ ਧੱਕਾ ਕਰਨ ਤਾਂ ਨੂੰਹਾਂ ਨੂੰ ਵੀ ਧੱਕਾ ਕਰ ਲੈਣਾ ਚਾਹੀਦਾ, ਧੱਕੇ ਨਾਲ ਰਹੀ ਚੱਲ।
ਭਾਬੀ, ਮੈਂ ਤਾਂ ਧੱਕੇ ਨਾਲ ਵੀ ਰਹਿ ਲੈਂਦੀ, ਪਰ ਮੈਨੂੰ ਉੱਥੇ ਧੱਕੇ ਨਾਲ ਵੀ ਨਹੀਂ ਕੋਈ ਰਹਿਣ ਦੇ ਰਿਹਾ। ਉੱਥੇ ਨਾ ਹੀ ਮੇਰੀਆਂ ਧੀਆਂ ਨੂੰ ਦੁੱਧ ਮਿਲ ਰਿਹਾ ਸੀ, ਨਾ ਹੀ ਮੈਨੂੰ ਰੋਟੀ। ਉੱਥੇ ਤਾਂ ਬੁਰਕੀਆਂ ਵੀ ਇੱਕ ਇੱਕ ਗਿਣੀਆਂ ਜਾ ਰਹੀਆਂ ਸੀ ਮੇਰੀਆਂ।
ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਇਹੋ ਜਿਹਾ ਉਹਨਾਂ ਨੂੰ ਕਿਹੜਾ ਦੌਰਾ ਪੈ ਗਿਆ ਜਿਹੜਾ ਤੈਨੂੰ ਕੱਢਤਾ? ਪਹਿਲੀ ਕੁੜੀ ਵੀ ਸੱਤ ਸਾਲ ਦੀ ਤੇ ਦੂਜੀ ਵੀ ਡੇਢ ਸਾਲ ਦੀ। ਵਿਚਲੀ ਗੱਲ ਨਾ ਕੋਈ ਹੋਰ ਲੱਗਦੀ ਆ, ਮੈਨੂੰ ਲੱਗਦਾ ਤੂੰ ਲੁਕਾਉਂਦੀ ਪਈ ਆ ਮੇਰੇ ਤੋਂ।
ਭਾਬੀ, ਜੇ ਮੇਰੀ ਉਸ ਘਰ 'ਚ ਕੋਈ ਗੱਲ ਸੁਣਦਾ ਸੀ ਨਾ, ਤੇ ਭਰਾਵਾਂ ਵਰਗਾ ਦਿਓਰ ਸੀ, ਪਰ ਮੇਰੀ ਦਰਾਣੀ ਨੇ ਉਹ ਵੀ ਰਿਸ਼ਤਾ ਗਲਤ ਕਰਵਾਤਾ।
ਪੱਕਾ ਫਿਰ ਇਹੀ ਗੱਲ ਸੀ ਜਾਂ ਫਿਰ ਦਿਓਰ ਦੇ ਨਾਲ।
ਭਾਬੀ, ਸ਼ਰਮ ਕਰ ਲਓ ਸ਼ਰਮ। ਤੁਸੀਂ ਮੈਨੂੰ ਇਸ ਘਰ ਚੋਂ ਕੱਢਣਾ ਹੈ, ਜੋ ਤੁਹਾਡੇ ਮੂੰਹ 'ਚ ਆਉਂਦਾ ਉਹੀ ਬੋਲੀ ਜਾਓਗੇ?
ਮੈਨੂੰ ਸ਼ਰਮ ਸਿਖਾਉਣੀ ਆ? ਸ਼ਰਮ ਤਾਂ ਤੂੰ ਕਰ। ਸਾਰਾ ਆਂਢ ਗੁਆਂਢ ਕਹਿੰਦਾ ਕਿ ਇਹਨੂੰ ਘਰੋਂ ਭੱਜੀ ਨੂੰ ਇੱਥੇ ਦਾ ਰਾਹ ਕਿੱਦਾਂ ਲੱਭ ਗਿਆ।
ਭਾਬੀ ਜੀ, ਮੇਰੇ ਦੋਨੋਂ ਭਰਾਵਾਂ ਨੇ ਹੋਸ਼ੋ ਹਵਾਸ 'ਚ ਕਿਹਾ, ਅੱਖਾਂ ਵਿੱਚ ਅੱਖਾਂ ਪਾ ਕੇ, ਤੂੰ ਜਿੰਨੀ ਦੇਰ ਮਰਜ਼ੀ ਇੱਥੇ ਰਹਿ, ਤੇਰਾ ਘਰ ਹੈ। ਮੈਂ ਨਾ ਇਸ ਘਰ ਦੀ ਧੀ ਆ, ਮੇਰੇ ਭਰਾਵਾਂ ਤੋਂ ਇਲਾਵਾ ਇਸ ਘਰ 'ਚੋਂ ਮੈਨੂੰ ਕੋਈ ਨਹੀਂ ਕੱਢ ਸਕਦਾ।
ਮਾੜਾ ਜਿਹਾ ਤੇਰੇ ਭਰਾਵਾਂ ਨੇ ਤੇਰੇ ਸਿਰ ਤੇ ਹੱਥ ਕੀ ਰੱਖਤਾ, ਤੇਰੇ ਤਾਂ ਫਰ ਹੀ ਨਿਕਲਿਆ ਏ।
ਇੱਕ ਧੀ ਨਾ ਉੱਡਦੀ ਆਪਣੇ ਪਿਓ ਦੇ ਸਿਰ ਤੇ ਜਿੰਨੀ ਦੇਰ ਉਹ ਹੈਗਾ, ਫਿਰ ਉੱਡਦੀ ਆਪਣੇ ਭਰਾਵਾਂ ਦੇ ਸਿਰ ਤੇ, ਤੇ ਮੈਨੂੰ ਆਪਣੇ ਭਰਾਵਾਂ ਦਾ ਪਿਓ ਵਰਗਾ ਸਹਾਰਾ ਹੈ।
ਇਹ ਦੁੱਧ ਤੇ ਰਸੋਈ ਰਸੋਈ ਵਿੱਚ ਪਾਇਆ ਰਾਸ਼ਨ ਮੇਰੇ ਭਰਾਵਾਂ ਦਾ ਹੈ, ਤੁਹਾਨੂੰ ਕੀ ਤਕਲੀਫ ਹੈ?
ਲਵਪ੍ਰੀਤ, ਆ ਕੰਬਲ ਤੈਅ ਮਾਰ ਕੇ ਨਾ ਤੂੰ ਕੜੀ ਬਣਾ ਲੈ, ਅੱਜ ਨਾ ਕੜੀ ਖਾਣ ਨੂੰ ਜੀ ਜਿਹਾ ਕਰੀ ਜਾਂਦਾ।
ਠੀਕ ਆ ਜੀ।
ਤੇ ਨਾਲੇ ਐਵੇਂ ਕਰੀ ਫਿਰ ਚੌਲ ਵੀ ਬਣਾ ਲਈ।
ਠੀਕ ਆ ਮੰਮੀ ਜੀ, ਉਹ ਵੀ ਬਣਾ ਲਾਂਗੇ।
ਕੀ ਗੱਲ, ਤੂੰ ਅੱਜ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਪਈ?
ਨਹੀਂ ਨਹੀਂ ਮੰਮੀ ਜੀ, ਕੁਛ ਨਹੀਂ ਹੋਇਆ।
ਨਾ ਤੈਨੂੰ ਕੁਝ ਹੋਇਆ ਹੋਵੇ ਤੇ ਮੈਨੂੰ ਪਤਾ ਨਾ ਹੋਵੇ, ਇੰਨੀ ਵੀ ਨਾ ਮੈਂ ਕੱਚੀ ਨਹੀਂ ਹੈਗੀ। ਆ ਗੱਲ ਨਾ ਦੱਸੇ ਤੇ ਹੀ ਕੋਈ ਹੱਲ ਨਿਕਲਣਾ, ਜੇ ਦਿਲ 'ਚ ਦੱਬੀ ਰੱਖੂੰਗੀ ਫਿਰ ਮੈਨੂੰ ਕਿੱਦਾਂ ਪਤਾ ਲੱਗੂਗਾ?
ਮੰਮੀ ਜੀ, ਜੇ ਕੋਈ ਗੱਲ ਹੀ ਨਹੀਂ ਹੈਗੀ ਤੇ ਮੈਂ ਤੁਹਾਨੂੰ ਦੱਸਾਂ ਕੀ? ਮੈਂ ਨਾ ਹੁਣ ਕੜੀ ਬਣਾਉਣ ਚੱਲੀ ਆ।
ਹੁਣ ਮੈਂ ਤੇਰੇ ਮੁੱਕਾ ਛੱਡਾਂ ਕਿ ਤੂੰ ਐਵੇਂ ਹੀ ਦੱਸੂੰਗੀ?
ਮੰਮੀ, ਜੇ ਹੁਣ ਮੈਂ ਕੁਝ ਕਿਹਾ ਤੇ ਫਿਰ ਤੁਸੀਂ ਕਹਿਣਾ ਕਿ ਪਹਿਲਾਂ ਤੇਰਾ ਘਰ ਵਾਲਾ ਵਿਆਹ 'ਚ ਛਿੰਝ ਪਾਉਣ ਦਿਆ ਸੀਗਾ ਸਵਰਨੇ ਦੇ, ਤੇ ਹੁਣ ਤੂੰ ਛਿੰਝ ਪਾਉਣ ਲੱਗ ਗਈ ਆ। ਇਸ ਤੋਂ ਚੰਗਾ ਹੈ ਕਿ ਮੈਂ ਚੁੱਪ ਹੀ ਰਵਾਂ।
ਲੈ ਹਜੇ ਤਾਂ ਆਪਾਂ ਨੂੰ ਇਕੱਠੇ ਬੈਠਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ, ਆਪਾਂ ਕੋਈ ਗੱਲ ਹੀ ਨਹੀਂ ਕੀਤੀ ਆਪਸ 'ਚ। ਮੈਂ ਤਾਂ ਤੈਨੂੰ ਵੀ ਪੁੱਛਣਾ ਸੀ ਵੀ ਸਵਰਨੇ ਲਈ ਤੈਨੂੰ ਰੁਪਾਲੀ ਪਸੰਦ ਹੈ, ਕਿੱਦਾਂ ਕਰੀਏ ਫਿਰ?
ਮੰਮੀ ਜੀ, ਕੁੜੀ ਤਾਂ ਮੈਨੂੰ ਪਸੰਦ ਆ, ਉੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਜਿਹੜੀ ਉਹਨੇ ਡਿਮਾਂਡ ਰੱਖੀ ਹੈ ਨਾ, ਮੈਨੂੰ ਉਹ ਨਹੀਂ ਪਸੰਦ ਆਈ।
ਉਹ ਦੁਕਾਨ ਵਾਲੀ ਗੱਲ ਤਾਂ ਕੁਛ ਮੈਨੂੰ ਵੀ ਸਹੀ ਨਹੀਂ ਲੱਗੀ, ਪਰ ਸਵਰਨਾ ਕਹਿੰਦਾ ਮੈਂ ਵਿਆਹ ਹੀ ਉਹਦੇ ਨਾਲ ਕਰਾਉਣਾ, ਫਿਰ ਮੈਂ ਕਿਹਾ ਚੱਲ ਦੇ ਹੀ ਦਿੰਦੇ ਆ ਦੁਕਾਨ।
ਮੰਮੀ, ਇਹੀ ਗੱਲ ਤਾਂ ਮੈਨੂੰ ਖਟਕਦੀ ਪਈ ਆ ਕਿ ਹਲੇ ਤੇ ਉਹਦਾ ਵਿਆਹ ਹੋਣਾ ਵਾ ਤੇ ਕੱਲ ਨੂੰ ਮੁੰਡਾ ਹੁੰਦਾ ਨਹੀਂ ਹੁੰਦਾ ਇਹ ਵੀ ਕੁਝ ਨਹੀਂ ਪਤਾ, ਤੇ ਮੇਰੇ ਮੁੰਡਾ ਪੰਜ ਸਾਲ ਦਾ ਹੋ ਗਿਆ, ਮੈਂ ਤੇ ਅੱਜ ਤੱਕ ਕੋਈ ਏਦਾਂ ਦੀ ਡਿਮਾਂਡ ਨਹੀਂ ਰੱਖੀ, ਤੇ ਉਹ ਆਂਦਿਆਂ ਦਸ ਲੱਖ ਦੀ ਦੁਕਾਨ ਮੰਗਦੀ ਪਈ ਹੈ।
ਤੂੰ ਇਹੋ ਜਿਹੀਆਂ ਕੋਈ ਡਿਮਾਂਡਾਂ ਨਹੀਂ ਨਾ ਕਰਦੀ, ਤਾਂ ਹੀ ਤਾਂ ਮੈਂ ਤੇਰੀਆਂ ਹਰ ਜਗ੍ਹਾ ਤੇ ਸਿਫਤਾਂ ਕਰਦੀ ਹਾਂ। ਮੈਨੂੰ ਪਤਾ ਤੈਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ।
ਮੰਨਿਆ ਮੰਮੀ, ਮੈਨੂੰ ਲਾਲਚ ਨਹੀਂ ਹੈਗਾ, ਪਰ ਹੁਣ ਮੈਨੂੰ ਲਾਲਚ ਕਰਨਾ ਪੈਣਾ, ਆਪਣੇ ਵਾਸਤੇ ਨਹੀਂ, ਆਪਣੇ ਮੁੰਡੇ ਵਾਸਤੇ।
ਮੰਮੀ, ਆ ਜਿਹੜਾ ਘਰ ਵਾ ਇਹ ਤੁਹਾਡੇ ਨਾਮ ਤੇ ਆ, ਤੇ ਜਿਹੜੀ ਦੁਕਾਨ ਸਵਰਨੇ ਵੀਰੇ ਕੋਲ ਆ ਉਹਦਾ ਮੁੱਲ ਹੈਗਾ ਦਸ ਤੋਂ ਬਾਰਾਂ ਲੱਖ, ਤੇ ਜਿਹੜੀ ਦੁਕਾਨ ਮੇਰੇ ਘਰ ਵਾਲੇ ਦੇ ਨਾਮ ਤੇ ਆ ਉਹਦਾ ਮੁੱਲ ਆ ਚਾਰ ਪੰਜ ਲੱਖ। ਮੈਨੂੰ ਤੇ ਲੱਗਦਾ ਸਾਡੇ ਨਾਲ ਸ਼ੁਰੂ ਤੋਂ ਹੀ ਤੁਸੀਂ ਫਰਕ ਕਰਦੇ ਪਏ ਹੋ।
ਉਹ ਹੈ ਕਮਲੀ, ਅੱਜ ਤੱਕ ਕੋਈ ਇਹੋ ਜਿਹੀਆਂ ਗੱਲਾਂ ਹੋਈਆਂ ਕਿ ਕਿਹਦੇ ਨਾਮ ਕੀ, ਕਿਹਦੇ ਨਾਮ ਕੀ? ਤੂੰ ਐਵੇਂ ਨਾ ਗੱਲਾਂ ਕੋਈ ਦਿਲ ਤੇ ਲਾਈ।
ਉੱਤੋਂ ਦੀ ਮੰਮੀ ਜੀ ਦੋ ਪਲਾਟ ਨੇ ਦੋ ਦੋ ਸੌ ਗਜ ਦੇ, ਜਿਨ੍ਹਾਂ ਦੀ ਵੈਲਿਊ ਪੰਦਰਾਂ ਲੱਖ ਰੁਪਈਆ ਵਾ, ਤੇ ਉਹ ਵੀ ਤੁਸੀਂ ਮੈਨੂੰ ਕਹਿੰਦੇ ਹੋ ਕਿ ਡੈਡੀ ਜੀ ਜਾਂਦੇ ਹੋਏ ਇਸ ਘਰ ਦੀ ਧੀ ਦੇ ਨਾਮ ਕਰਾ ਗਏ ਨੇ।
ਉਹ ਜੋ ਕੁਝ ਇਸ ਘਰ 'ਚ ਚੱਲਦਾ ਪਿਆ ਨਾ, ਉਹ ਕੁਝ ਮੇਰੀ ਧੀ ਤੱਕ ਨਾ ਜਾਵੇ। ਜੇ ਉਹ ਆ ਗਈ ਨਾ ਤਾਂ ਉਹਨੇ ਸਾਰੇ ਸਿੱਧੇ ਕਰ ਦੇਣੇ ਆ।
ਉਹ ਤਾਂ ਗੱਲ ਮੰਮੀ ਜੀ ਠੀਕ ਆ, ਚੱਕਰ ਇੱਥੇ ਪੈਂਦਾ ਪਿਆ ਵਾ ਕਿ ਮਹਿੰਗੇ ਪਲਾਟ ਤੁਹਾਡੀ ਧੀ ਕੋਲ, ਮਹਿੰਗੀ ਦੁਕਾਨ ਤੁਹਾਡੇ ਵੱਡੇ ਮੁੰਡੇ ਕੋਲ, ਤੁਹਾਡੇ ਕੋਲ ਇਹ ਮਕਾਨ, ਤੇ ਮੇਰੇ ਘਰ ਵਾਲੇ ਕੋਲ ਕੀ ਆ? ਸਿਰਫ ਚਾਰ ਲੱਖ ਦੀ ਦੁਕਾਨ ਹੈ, ਉਹ ਵੀ ਉਸ ਏਰੀਏ 'ਚ ਜਿਹੜੀ ਕਦੇ ਵਧਣੀ ਨਹੀਂ। ਮੰਮੀ ਜੀ, ਮੁੱਕ ਦੀ ਗੱਲ ਤੇ ਇਹੀ ਆ ਕਿ ਜਾਂ ਤੇ ਰੂਪਾਲੀ ਦੇ ਨਾਮ ਤੇ ਕੁਛ ਕਰੋ ਨਾ, ਜੇ ਕਰਨਾ ਤੇ ਬਰਾਬਰ ਦਾ ਕਰੋ।
ਉਹ ਹਾਂ, ਐਵੇਂ ਤਾਂ ਹੁੰਦਾ ਹੀ ਹੈ ਵੀ ਨਵੀਂ ਵਿਆਹੀ ਜਿਹੜੀ ਆਉਣ ਲੱਗੀ ਆ ਉਹਨੂੰ ਮਹਿੰਗੀ ਚੀਜ਼ ਦੇ ਦਿਓ ਤੇ ਤੈਨੂੰ ਕੁਝ ਦਿੱਤਾ ਹੀ ਨਹੀਂ। ਤੂੰ ਵੀ ਆਪਣੀ ਜਗ੍ਹਾ ਸਹੀ ਆ ਲਵਪ੍ਰੀਤ, ਤੇਰੀ ਡਿਮਾਂਡ ਵੀ ਨਾ ਜਾਇਜ਼ ਹੈ। ਆਂਦਾ ਨਾ ਸਵਰਨਾ ਤਾਂ ਕਰਦੀ ਆ ਮੈਂ ਉਹਦੇ ਗੱਲ।
ਹਾਂਜੀ ਹਾਂਜੀ ਠੀਕ ਆ, ਜਾਂ ਤਾਂ ਤੁਸੀਂ ਕਰ ਲਿਓ ਸਵਰਨੇ ਵੀਰੇ ਨਾਲ ਗੱਲ ਜਾਂ ਮੈਨੂੰ ਅੱਗੇ ਕਰ ਦਿਓ, ਪਰ ਜਿੰਨਾ ਚਿਰ ਇਸ ਚੀਜ਼ ਦਾ ਕੋਈ ਹੱਲ ਨਹੀਂ ਨਾ ਨਿਕਲਦਾ, ਮੈਂ ਇਸ ਵਿਆਹ ਦੇ ਖਿਲਾਫ ਹਾਂ। ਫਿਰ ਤੁਸੀਂ ਲੈ ਜਿਓ ਜਿਹੜੇ ਰਿਸ਼ਤੇਦਾਰ ਵਿਆਹ ਤੇ ਲੈ ਕੇ ਜਾਣੇ ਹੋਏ, ਮੈਂ, ਮੇਰਾ ਘਰ ਵਾਲਾ ਤੇ ਮੇਰਾ ਬੱਚਾ ਨਹੀਂ ਜਾਊਗਾ।
ਸ਼ੁੱਭ ਸ਼ੁੱਭ ਗੱਲਾਂ ਕਰ, ਤੈਨੂੰ ਪਤਾ ਤਾਂ ਹੈ ਮੈਂ ਤੇਰੇ ਬਿਨਾਂ ਕਿਤੇ ਪੈਰ ਨਹੀਂ ਪੱਟਦੀ।
ਚਲੋ ਠੀਕ ਆ ਫਿਰ, ਆਉਂਦਾ ਸਵਰਨਾ ਵੀਰਾ ਤੇ ਤੁਸੀਂ ਗੱਲ ਕਰੋ, ਨਹੀਂ ਤੇ ਮਜਬੂਰਨ ਮੈਨੂੰ ਇਸ ਘਰ ਦੀ ਧੀ ਨਾਲ ਗੱਲ ਕਰਨੀ ਪੈਣੀ ਆ। ਹੁਣ ਮੈਂ ਕੜੀ ਬਣਾ ਲਵਾਂ।
ਇੱਕ ਸਿਆਪਾ ਖਤਮ ਹੁੰਦਾ ਤੇ ਦੂਜਾ ਸ਼ੁਰੂ ਹੋ ਜਾਂਦਾ। ਆਂਦਾ ਸਵਰਨਾ, ਕਰਦੀ ਆ ਮੈਂ ਗੱਲ ਉਹਦੇ ਨਾਲ।
ਵੀਰੇ, ਮੈਂ ਕੀ ਕਹਿਣਾ ਕਿ ਆਪਾਂ ਨੂੰ ਕਿਰਨ ਦੇ ਸਹੁਰੇ ਜਾ ਕੇ ਗੱਲ ਕਰਕੇ ਆਉਣਾ ਸਹੀ ਗੱਲ ਹੈ ਤੁਹਾਡੇ ਵਾਸਤੇ, ਕਿਉਂਕਿ ਜਿੰਨੇ ਇੰਨੇ ਦਿਨ ਹੋ ਗਏ ਸਾਡੀ ਧੀ ਦੀ ਬਾਤ ਨਹੀਂ ਪੁੱਛੀ, ਤੇ ਅਸੀਂ ਉਹਨੂੰ ਫਿਰ ਉੱਥੇ ਜ਼ਬਰਦਸਤੀ ਨਹੀਂ ਵਸਾਉਂਦੇ ਪਏ।
ਮੇਰੀ ਗੱਲ ਸੁਣੋ, ਮੈਂ ਤਾਂ ਹੀ ਤੁਹਾਨੂੰ ਕਹੀ ਜਾਂਦੀ ਆ, ਮੈਨੂੰ ਨਾਲ ਲੈ ਜਾਓ। ਜੇ ਗੱਲ ਕਰਦੇ ਕਰਦੇ ਤੁਹਾਡੇ ਦੋਨਾਂ ਦੇ ਮੂੰਹੋਂ ਕੋਈ ਇਹੋ ਜਿਹੀ ਗੱਲ ਨਿਕਲ ਵੀ ਜਾਂਦੀ ਹੈ ਜਿਹਦੇ ਨਾਲ ਉਹਨਾਂ ਨੂੰ ਗੁੱਸਾ ਲੱਗੇ, ਮੈਂ ਉੱਥੇ ਨਾ ਥੋੜੀ ਗੱਲ ਕਵਰ ਕਰ ਲਾਂਗੀ, ਵਧੂਗੀ ਨਹੀਂ ਗੱਲ।
ਤੇਰੀ ਜਗ੍ਹਾ ਤਾਂ ਰਾਜੇ ਦੀਪੀ ਨੂੰ ਜਾਣਾ ਚਾਹੀਦਾ ਸੀਗਾ, ਪਰ ਮੈਨੂੰ ਪਤਾ ਉਹਨੇ ਜਾ ਕੇ ਗੱਲ ਸੰਭਾਲਣੀ ਥੋੜੀ ਹੈ, ਵਿਗਾੜ ਦੇਣੀ ਹੈ।
ਭਾਜੀ, ਮੈਂ ਬਾਰ-ਬਾਰ ਤਾਂ ਕਹੀ ਜਾਂਦੀ ਆ, ਮੈਂ ਨਾਲ ਚੱਲਦੀ ਆ। ਦੋਨੋਂ ਭਰਾ ਤੁਸੀਂ ਉਹਨਾਂ ਨਾਲ ਕਿੰਨੀ ਕੁ ਗੱਲ ਕਰ ਲੂੰਗੇ?
ਤੈਨੂੰ ਤਾਂ ਰਾਜੇ ਤਾਂ ਨਹੀਂ ਲੈ ਕੇ ਜਾ ਰਹੇ, ਕਿਰਨ ਇੱਥੇ ਇਕੱਲੀ ਆ, ਪਿੱਛੋਂ ਹੈ ਨਾ ਦੀਪੀ ਨੇ ਤਾਨੇ ਮਾਰ-ਮਾਰ ਕੇ ਉਹਦਾ ਜੀਣਾ ਦੁੱਭਰ ਕਰ ਦੇਣਾ। ਅਸੀਂ ਇੱਕ ਵਾਰੀ ਉਹਨਾਂ ਨਾਲ ਜਾ ਕੇ ਪਿਆਰ ਨਾਲ ਗੱਲ ਕਰਨੀ ਆ, ਜੇ ਮੰਨ ਗਏ ਸਹੀ ਆ, ਨਹੀਂ ਤਾਂ ਸਾਲੇ ਨੂੰ ਪਿੱਛੇ ਹੀ ਪਾ ਕੇ ਲੈ ਆਉਣਾ।
ਭਾਜੀ, ਆ ਹੱਥ ਬੰਨੇ ਤੁਹਾਡੇ ਮੂਹਰੇ, ਤੁਸੀਂ ਦੋਨੋਂ ਜਾਣੇ ਨਾ ਗੁੱਸੇ 'ਚ ਆ ਕੇ ਕੋਈ ਹੱਥ ਚਲਾਕੀ ਵਾਲਾ ਕੰਮ ਨਾ ਕਰਿਓ। ਖਸਮਾਂ ਨੂੰ ਖਾਣ, ਨਹੀਂ ਰੱਖਦੇ ਨਾ ਸਾਡੀ ਕੁੜੀ, ਨਾ ਰੱਖਣ, ਕੋਈ ਨਹੀਂ, ਆਪਣੇ ਘਰੇ ਖੁਸ਼ ਰਹਿਣ। ਅਸੀਂ ਇੰਨੇ ਜੋਗੇ ਹੈਗੇ ਆ, ਆਪਣੀ ਕੁੜੀ ਨੂੰ ਤੇ ਉਹਦੇ ਬੱਚਿਆਂ ਨੂੰ ਆਰਾਮ ਨਾਲ ਪਾਲ ਸਕਦੇ ਆ ਵਧੀਆ ਤਰੀਕੇ ਨਾਲ।
ਪਰ ਫੇਰ ਵੀ ਜਿਹੜੇ ਬੰਦੇ ਨੇ ਸਾਡੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਆ, ਉਹਨੂੰ ਇੱਕ ਵਾਰੀ ਤਾਂ ਸਮਝਾਉਣਾ ਬਣਦਾ ਕਿ ਨਹੀਂ ਬਣਦਾ? ਜੇ ਨਾ ਉਹ ਗੱਲਾਂ ਨਾਲ ਨਹੀਂ ਸਮਝਦਾ, ਇੱਕ ਵਾਰੀ ਤਾਂ ਚਾਰ ਛਿੱਤਰ ਲਾ ਕੇ ਸਮਝੂ ਉਹ।
ਹੁਣ ਤਾਂ ਤੁਸੀਂ ਸਵਰਨੇ ਦੇ ਚਾਰ ਛਿੱਤਰ ਮਾਰ ਕੇ, ਅਗਲਾ ਹੈਗਾ ਤਾਂ ਜਵਾਈ ਭਾਈ ਆ ਨਾ, ਧੀ ਵਸਦੀ ਕਰ ਆਉਂਗੇ, ਪਰ ਬਾਅਦ 'ਚ ਜਦੋਂ ਆਪਣੀ ਕਿਰਨ ਉਸ ਘਰ 'ਚ ਚਲ ਗਈ ਨਾ, ਉਹਨੂੰ ਤੰਗ ਕਰੂਗਾ।
ਗੱਲ ਤਾਂ ਸਹੀ ਆ ਵੀਰੇ ਰਾਧਿਕਾ ਦੀ। ਮੈਂ ਕਹਿੰਦਾ ਆਪਾਂ ਪਿਆਰ ਨਾਲ ਹੀ ਅਗਰ ਧੀ ਨੂੰ ਵਸਾਈਏ ਤਾਂ ਚੰਗੀ ਗੱਲ ਆ।
ਚੱਲ ਵੇਖੀਏ ਸਹੀ ਉੱਥੇ ਜਾ ਕੇ ਕੀ ਕਹਿੰਦੇ ਆ, ਕੀ ਦਿਲ 'ਚ ਰੱਖੀ ਫਿਰਦੇ ਆ। ਬਾਕੀ ਮੌਕੇ ਤੇ ਮੂਡ ਦਾ ਪਤਾ ਨਹੀਂ ਕੋਈ, ਤੁਹਾਨੂੰ ਤਾਂ ਪਤਾ ਹੀ ਆ ਮੇਰਾ।
ਵੀਰੇ ਮੈਂ ਕੀ ਕਹਿੰਦਾ ਸੀਗਾ ਵੀ ਇੱਕ ਵਾਰੀ ਤੁਸੀਂ ਉੱਤਰ ਕੇ ਅੰਦਰ ਜਾਓ ਤੇ ਭਾਬੀ ਨੂੰ ਸਮਝਾ ਦਿਓ ਵੀ ਕਿਰਨ ਨੂੰ ਕੁਛ ਕਹੇ ਨਾ, ਕਿਉਂਕਿ ਫੇਰ ਨਾ ਇਹ ਕੁਛ ਬੋਲੇਗੀ, ਫਿਰ ਐਵੇਂ ਦਰਾਣੀਆਂ ਜਠਾਣੀਆਂ ਆਪਸ 'ਚ ਲੜਨਗੀਆਂ। ਇਹਨੇ ਕਹਿਣਾ ਕਿਰਨ ਨੇ ਸਾਡੇ ਘਰੇ ਕਲੇਸ਼ ਪਾਤਾ, ਜਦੋਂ ਦੀ ਕਿਰਨ ਆਈ ਉਹਨੇ ਏਦਾਂ ਕਰਤਾ ਉੱਦਾਂ ਕਰਤਾ। ਇਹ ਵੀ ਇੱਕ ਵਾਰ ਤੁਸੀਂ ਸਮਝਾਓ ਭਾਬੀ ਨੂੰ ਤਾਂ ਸਹੀ ਨਹੀਂ ਰਹੂਗਾ?
ਉਹ ਨਹੀਂ ਨਹੀਂ, ਤੁਸੀਂ ਨਾ ਇਸ ਚੀਜ਼ ਦੀ ਟੈਨਸ਼ਨ ਨਾ ਲਓ, ਹਰਦੀਪ ਦੀਦੀ ਨੂੰ ਤੇ ਕਿਰਨ ਨੂੰ ਮੈਂ ਆਪੇ ਦੇਖ ਲਾਂਗੀ।
ਹਾਂ ਠੀਕ ਆ ਰਾਧਿਕਾ, ਤੂੰ ਉਹਨੂੰ ਆਪ ਹੀ ਸਮਝਾ ਦੀ, ਜੇ ਚਾਰ ਤੋੜ ਕੇ ਜਵਾਬ ਦੇਣੇ ਹੋਏ ਨਾ ਦੇ ਦੀ। ਇੱਥੇ ਨਾ ਅਸੀਂ ਆਪਦੀ ਧੀ ਨੂੰ ਵਸਾਉਣ ਦੀਆਂ ਗੱਲਾਂ ਕਰਦੇ ਪਏ ਆ, ਇਹਨਾਂ ਨੂੰ ਆਪਦੇ ਹੀ ਨਾ ਸਿਆਪਾ ਪਾਇਆ ਹੋਇਆ।
ਪਤਾ ਨਹੀਂ ਘਰ ਦਾ ਮਾਹੌਲ ਕਿੱਦਾਂ ਦਾ ਬਣ ਗਿਆ, ਸਮਝ ਨਹੀਂ ਆ ਰਿਹਾ ਕੀ ਕਰੀਏ ਕੀ ਨਾ ਕਰੀਏ ਤੇ ਕਿੱਥੇ ਜਾਈਏ ਕਿੱਥੇ ਨਾ। ਬਸ ਇੰਨਾ ਪਤਾ ਕਿ ਹੁਣ ਇੱਧਰ ਨੂੰ ਹੀ ਜਾਣਾ।
ਚੱਲ ਤੂੰ ਗੱਡੀ ਤੋਰ ਯਾਰ।
ਮੇਰੀ ਗੱਲ ਸੁਣ, ਕਿਰਨ ਦਾ ਧਿਆਨ ਰੱਖੀ ਤੇ ਬੱਚਿਆਂ ਨੂੰ ਟਾਈਮ ਤੇ ਰੋਟੀ ਪਾਣੀ ਦੇ ਦੀ, ਤੇ ਜੇ ਭਾਬੀ ਕੁਛ ਬੋਲੇਗੀ ਤੇ ਹਿਸਾਬ ਦੇ ਨਾਲ ਕਵਰ ਕਰ ਲਈ, ਠੀਕ ਹੈ?
ਠੀਕ ਹੈ, ਠੀਕ। ਹੇ ਰੱਬਾ, ਗੱਲ ਤਾਂ ਕਰਨ ਗਏ ਨੇ, ਸੁੱਖੀ ਸਾਂਦੀ ਕਿਰਨ ਦਾ ਘਰ ਵਸਦਾ ਹੋ ਜੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਦੇਖ ਪੁੱਤ, ਲਵਪ੍ਰੀਤ ਦਾ ਵੀ ਨਾ ਗੁੱਸਾ ਜਾਇਜ਼ ਹੈ। ਹੁਣ ਤੱਕ ਜੋ ਵੀ ਗੱਲ ਹੋਈ ਹੈ ਮੈਂ ਤੈਨੂੰ ਸਾਰਾ ਕੁਝ ਦੱਸਤਾ, ਹੁਣ ਤੂੰ ਦੱਸ ਇਹਦਾ ਕੀ ਹੱਲ ਹੋਣਾ ਚਾਹੀਦਾ।
ਮੰਮੀ, ਇਹ ਕੀ ਗੱਲ ਹੋਈ? ਪਹਿਲਾਂ ਮਨਪ੍ਰੀਤ ਨੇ ਵਿੱਚ ਪੰਗਾ ਠਾ ਰੱਖਿਆ ਸੀ, ਹੁਣ ਲਵਪ੍ਰੀਤ ਠਾ ਰਹੀ ਹੈ।
ਦੇਖ ਭਾਈ, ਕੁੜੀ ਤਾਂ ਮੈਨੂੰ ਪਸੰਦ ਹੈ, ਉਹ ਸਾਰਿਆਂ ਨਾਲ ਰਲ ਮਿਲ ਕੇ ਵੀ ਰਹੂਗੀ ਤੇ ਘਰ ਨੂੰ ਜੋੜ ਕੇ ਵੀ ਰੱਖੂਗੀ।
ਮੰਮੀ, ਮੈਂ ਵਿਆਹ ਕਰਾਉਣ ਨੂੰ ਤਾਂ ਹੀ ਕਾਹਲਾ ਕਿਉਂਕਿ ਕੁੜੀ ਨਾਈਸ ਹੈ। ਜੇ ਮੈਂ ਨਾਈਸ ਕੁੜੀ ਨੂੰ ਵਿਆਹ ਕਰਾਉਣ ਪਿੱਛੇ ਦੁਕਾਨ ਦੇ ਵੀ ਦਊਂਗਾ ਤਾਂ ਫਿਰ ਕੀ ਹੋ ਜਾਊਗਾ?
ਤੇ ਆਹੋ ਕਰਾ ਲਓ ਨਾਈਸ ਕੁੜੀ ਨਾਲ ਵਿਆਹ, ਪਰ ਉਹਨੂੰ ਨਾਈਸ ਦੁਕਾਨ ਤੇ ਨਾ ਨਾ ਦਵੋ।
ਲਵਪ੍ਰੀਤ, ਮਜ਼ਾਕ ਇੱਕ ਪਾਸੇ, ਜੇ ਹੁਣ ਉਹ ਕੁੜੀ ਨਾਲ ਮੇਰਾ ਵਿਆਹ ਹੋ ਰਿਹਾ ਹੈ ਤਾਂ ਤੈਨੂੰ ਕੀ ਦਿੱਕਤ ਹੈ?
ਆਹੋ ਠੀਕ ਆ ਵੀਰੇ, ਦੇ ਦਿਓ ਦੁਕਾਨ, ਪਰ ਮੇਰੇ ਪੱਲੇ ਵੀ ਕੁਛ ਪਾਓ ਨਾ। ਮੈਂ ਐਵੇਂ ਹੀ ਇਸ ਘਰ 'ਚ ਸਾਰੇ ਮੈਂਬਰਾਂ ਦੀ ਸੇਵਾ ਕਰੀ ਜਾਂਦੀ ਆ। ਇੱਕ ਤਾਂ ਮੈਂ ਮੁੰਡਾ ਜੰਮ ਕੇ ਦਿੱਤਾ, ਇਸ ਘਰ ਨੂੰ ਵੰਸ਼ ਦਿੱਤਾ, ਤੇ ਜਿੱਥੇ ਮੇਰੀ ਕਦਰ ਪੈਣੀ ਚਾਹੀਦੀ ਆ ਉੱਥੇ ਮੇਰੀ ਕਦਰ ਹੀ ਨਹੀਂ।
ਲਵਪ੍ਰੀਤ, ਤੂੰ ਸਮਝਦੀ ਨਹੀਂ ਪਈ ਗੱਲ ਨੂੰ। ਮੈਂ ਇੱਕ ਵਾਰ ਦੁਕਾਨ ਤਾਂ ਉਹਨੂੰ ਤਾਂ ਦੇ ਰਿਹਾ ਵੀ ਮੇਰਾ ਵਿਆਹ ਹੋ ਜੇ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੈਂ ਪਿਆਰ ਨਾਲ ਵਾਪਸ ਲੈ ਲੂੰਗਾ ਦੁਕਾਨ ਉਹ ਤੋਂ।
ਵੀਰੇ, ਜਿਸ ਹਿਸਾਬ ਨਾਲ ਉਹ ਕੁੜੀ ਇੱਥੇ ਗੱਲਾਂ ਮਾਰਦੀ ਪਈ ਸੀਗੀ ਨਾ, ਮੈਨੂੰ ਤੇ ਬਹੁਤ ਚਲਾਕ ਲੱਗੀ। ਉਹ ਦੁਕਾਨ ਛੱਡੋ, ਮੈਨੂੰ ਲੱਗਦਾ ਘਰ ਵੀ ਲੈ ਜਾਊਗੀ।
ਹੁਣ ਤੂੰ ਹੋਰ ਨਵਾਂ ਖਲਾਰਾ ਪਾ ਦੇ। ਹੁਣ ਤੂੰ ਕਹਿੰਦੀ ਸੀ ਮੈਨੂੰ ਕੁੜੀ ਸਹੀ ਲੱਗਦੀ ਆ, ਹੁਣ ਤੂੰ ਕਹਿੰਦੀ ਮੈਨੂੰ ਤੇਜ਼ ਲੱਗਦੀ ਆ।
ਜਦੋਂ ਵੀ ਤੁਸੀਂ ਕੁਛ ਪੁੱਛਦੇ ਹੋ ਤੇ ਤੁਹਾਨੂੰ ਦੱਸ ਤੇ ਦਿੰਨੀ ਆ, ਜੇ ਨਾ ਬੋਲੀਏ ਫਿਰ ਤੁਸੀਂ ਕਹਿੰਦੇ ਹੋ ਸਰਦੇ ਮੱਚਦੇ ਆ।
ਹਾਂ ਬਈ, ਪਿਆ ਤੇਰੇ ਕੋਲ ਦੋ ਤਿੰਨ ਲੱਖ? ਜੇ ਪਿਆ ਨਾ ਤਾਂ ਦੇ ਕੁੜੀ ਨੂੰ, ਤਾਂ ਹੀ ਤੇਰੇ ਕਾਰਜ ਸਾਰੇ ਪੂਰੇ ਹੋਣੇ ਆ, ਨਹੀਂ ਤਾਂ ਤੇਰਾ ਵਿਆਹ ਗੱਭੇ ਅਟਕ ਜਾਣਾ।
ਮੰਮੀ, ਮੇਰੇ ਕੋਲ ਤਾਂ ਦੋ ਲੱਖ ਰੁਪਈਆ ਪਿਆ ਹੈ, ਉਹੀ ਮੈਂ ਉਧਰ ਕਿਰਨ ਵਾਲੇ ਪਾਸੇ ਭੇਜਣਾ ਹੈ। ਜੇ ਮੈਂ ਉਧਰ ਭੇਜੂੰਗਾ ਤਾਂ ਹੀ ਉਹ ਤਲਾਕ ਦੇ ਪੇਪਰ ਤੇ ਸਾਈਨ ਕਰਨਗੇ ਨਾ।
ਚਲੋ ਕੋਈ ਗੱਲ ਨਹੀਂ, ਤਲਾਕ ਬਾਅਦ ਚ ਲੈ ਲਿਓ ਤੇ ਵਿਆਹ ਪਹਿਲਾਂ ਕਰਾ ਲਓ। ਮੰਮੀ ਜੀ, ਏਦਾਂ ਹੁੰਦਾ ਵਾ?
ਉਹ ਹੋ ਜਾਊਗਾ ਜੇ ਕੰਮ ਆਪਾਂ ਚੁੱਪ ਚਪੀਤੇ ਕਰੀਏ। ਇਹ ਨਾ ਹੋਵੇ ਵੀ ਇੱਧਰ ਵਿਆਹ ਹੁੰਦਾ ਹੋਵੇ ਤੇ ਉੱਧਰ ਕਿਰਨ ਆ ਕੇ ਖੜੀ ਹੋ ਜਾਵੇ, ਐਵੇਂ ਸਾਰੇ ਰਿਸ਼ਤੇਦਾਰਾਂ 'ਚ ਥੂ ਥੂ ਹੋ ਜਾਊਗੀ।
ਮੰਮੀ ਜੀ, ਆਪਾਂ ਘਰ ਦੇ ਪੰਜ ਬੰਦਿਆਂ ਨੇ ਤੇ ਜਾਣਾ ਵਾ ਤੇ ਚੁੰਨੀ ਚੜਾਵਾ ਕਰਕੇ ਉਹਨੂੰ ਲੈ ਆਣਾ ਤੇ ਰੌਲਾ ਕਿੰਨੇ ਪਾਉਣਾ?
ਚੱਲ ਠੀਕ ਹੈ, ਸਵਰਨੇ ਦੇ ਇਹਨੂੰ ਦੋ ਲੱਖ ਰੁਪਈਆ, ਆਪਾਂ ਕਿਰਨ ਵਾਲਾ ਨਾ ਬਾਅਦ 'ਚ ਦੇਖਦੇ ਆਂ।
ਚੱਲ ਠੀਕ ਹੈ, ਤੈਨੂੰ ਮੈਂ ਸ਼ਾਮ ਤੱਕ ਦੋ ਲੱਖ ਰੁਪਈਆ ਦੇ ਦੇਣਾ। ਹੁਣ ਤਾਂ ਖੁਸ਼ ਹੈ?
ਹਾਂਜੀ ਹਾਂਜੀ, ਪੂਰੀ ਖੁਸ਼ ਆ। ਆਹ ਦੇਖੋ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ।
ਲੈ ਮੰਮੀ, ਹੁਣ ਮੇਰਾ ਵਿਆਹ ਸੁਖੀ ਸਾਂਦੀ ਹੋ ਜਾਊਗਾ, ਹੁਣ ਬਣ ਗਈ ਗੱਲ।
ਚੱਲ ਫਿਰ ਕੋਟ ਪੈਂਟ ਸਵਾ ਲੈ, ਕਰ ਫਿਰ ਤਿਆਰੀਆਂ।
ਮਾਤਾ, ਅਲਮਾਰੀ ਚੋਂ ਸੈੱਟ ਤਾਂ ਕੱਢ ਕੇ ਦਿਖਾ, ਮੇਰੀ ਘਰ ਵਾਲੀ ਨੂੰ ਸੈੱਟ ਕਿਹੜਾ ਪਾਏਂਗੀ?
ਹਾਂਜੀ ਵੀਰੇ, ਦੋ ਸੈੱਟ ਪਏ ਨੇ, ਇੱਕ ਮੰਮੀ ਦਾ ਤੇ ਇੱਕ ਮੇਰਾ। ਤੁਸੀਂ ਮੰਮੀ ਦਾ ਰਹਿਣ ਦਿਓ ਤੇ ਮੇਰਾ ਸੈੱਟ ਪਾ ਦਿਓ। ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਮੈਂ ਅੱਜ ਪੂਰੀ ਖੁਸ਼ ਹਾਂ।
ਇੱਕ ਮਿੰਟ, ਮੈਂ ਆਇਆ ਵਾਸ਼ਰੂਮ ਜਾ ਕੇ, ਤੁਸੀਂ ਸੈੱਟ ਕੱਢ ਕੇ ਰੱਖੋ।
ਬਾਈ ਜੀ, ਇੱਥੇ ਸਵਰਨੇ ਦਾ ਘਰ ਕਿਹੜਾ?
ਬਾਈ ਜੀ, ਸਵਰਨਾ? ਸਵਰਨਾ ਤਾਂ ਮੈਂ ਹੀ ਹਾਂ, ਤੁਸੀਂ ਕੌਣ?
ਜੇ ਤੈਨੂੰ ਅਸੀਂ ਦੱਸ ਦਈਏ ਵੀ ਅਸੀਂ ਕੌਣ ਆ, ਭੱਜੇਗਾ ਤਾਂ ਨਹੀਂ?
ਨਹੀਂ ਬਾਈ, ਮੈਂ ਕਿਉਂ ਭੱਜੂੰਗਾ, ਮੈਂ ਕਿਹੜਾ ਕੋਈ ਗਲਤ ਕੰਮ ਕੀਤਾ ਹੈ?
ਅਸੀਂ ਦੋਨੇ ਕਿਰਨ ਦੇ ਭਾਈ ਆ।
ਮੰਮੀ, ਮੰਮੀ ਬਾਹਰ ਆ।
ਕੀ ਹੈ ਵੇ? ਕੌਣ ਹੈ ਬਾਹਰ?
ਮਾਤਾ, ਕਿਰਨ ਦੇ ਭਾਈ ਆ ਗਏ।